ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜੋ ਦਿਲਜੀਤ ਦੋਸਾਂਝ ਦੀ ਫਿਲਮ ਦਾ ਵਿਰੋਧ ਹੋ ਰਿਹਾ ਗਾ, ਸਰਦਾਰ ਜੀ 3, ਇਹ ਪਹਿਲੀ ਗੱਲ ਤਾਂ ਜੰਗ ਲੱਗਣ ਤੋਂ ਪਹਿਲਾਂ ਬਣਾਈ ਗਈ ਸੀ ਤੇ ਕਈ ਲੋਕ ਦਿਲਜੀਤ ਨੂੰ ਸਹੀ ਕਹਿ ਰਹੇ ਆ, ਕਈ ਗਲਤ ਕਹਿ ਰਹੇ ਆ, ਕਈ ਗੱਦਾਰ ਕਹਿ ਰਹੇ ਆ। ਚਲੋ, ਲੋਕਾਂ ਦੀ ਮੱਤ ਹੈਗੀ ਆ, ਇਹੋ ਜਿਹੇ ਵਿਵਾਦ ਦੇ ਵਿੱਚ ਨਹੀਂ ਪੈਣਾ ਚਾਹੀਦਾ ਗਾ ਨਿਹੰਗ ਸਿੰਘਾਂ ਨੂੰ, ਜੋ ਕਿ ਕਈ ਨਿਹੰਗ ਸਿੰਘ ਵੀਡੀਓ ਬਣਾ ਰਹੇ ਆ ਤੇ ਦਿਲਜੀਤ ਦੋਸਾਂਝ ਦਾ ਮਤਲਬ ਕਿ ਵਿਰੋਧ ਨਹੀਂ, ਮਤਲਬ ਕਿ ਉਸ ਨੂੰ ਸਹੀ ਵੀ ਕਹਿ ਰਹੇ ਆ, ਕਈ ਗਲਤ ਕਹਿ ਰਹੇ ਆ। ਇਹੋ ਜਿਹੇ ਚੱਕਰ ਦੇ ਵਿੱਚ ਨਾ ਪਾਓ, ਕਿਉਂਕਿ ਇਹ ਕਲਾਕਾਰੀ ਆ। ਜੇ ਕਹੋ ਵੀ ਇਹ ਪੱਗ ਨੂੰ ਬਹੁਤ ਉੱਚੇ ਲੈਵਲ 'ਤੇ ਲੈ ਕੇ ਗਿਆ, ਨਹੀਂ, ਨਿਹੰਗ ਸਿੰਘਾਂ ਨੂੰ ਗੁਰੂ ਸਾਹਿਬ ਨੇ ਬਹੁਤ ਉੱਚਾ ਰੁਤਬਾ ਦਿੱਤਾ ਗਾ। ਤੇ ਗੱਲ ਪੱਗ ਦੀ ਆ, ਜੇ ਮਤਲਬ ਕਿ ਇਹ ਪੱਗ ਨੂੰ ਸਮਝਦੇ ਹੈਗੇ ਆ ਤਾਂ ਗੁਰੂ ਸਾਹਿਬ ਬਹੁਤ ਜ਼ਿਆਦਾ ਕੇਸਾਂ ਨੂੰ ਤੇ ਦਸਤਾਰ ਨੂੰ ਪਿਆਰ ਕਰਦੇ ਨੇ ਤੇ ਇਹ ਗਾਣਿਆਂ ਦੇ ਵਿੱਚ ਵਾਲ ਖਿਲਾਰਨ ਦੀਆਂ ਗੱਲਾਂ ਤੇ ਲਹਿੰਗਿਆਂ ਉੱਤੇ ਸ਼ਰਾਬ ਡੋਲ੍ਹਣ ਦੀਆਂ ਗੱਲਾਂ ਜੋ ਕਰਦੇ ਨੇ, ਉਹ ਫਿਰ ਨਾ ਕਰਨ, ਠੀਕ ਹੈ ਨਾ? ਇਹ ਪੱਗ ਨੂੰ ਮਤਲਬ ਕਿ ਇੱਜ਼ਤ ਵਾਲਾ ਕੰਮ ਨਹੀਂ ਗਾ। ਇਸੇ ਕਰਕੇ ਨਿਹੰਗ ਸਿੰਘਾਂ ਨੂੰ ਇਹ ਵਿਵਾਦ ਦੇ ਵਿੱਚ ਨਹੀਂ ਖੜ੍ਹਨਾ ਚਾਹੀਦਾ ਗਾ। ਇਹ ਕਲਾਕਾਰ ਆ, ਸਿਰਫ ਇੱਕ ਵਿਊ ਤੇ ਫੇਮ ਦਾ ਚੱਕਰ ਹੈਗਾ ਗਾ। ਜੋ ਕਲਾਕਾਰ ਸਿਰਫ ਇੱਕ ਧਿਰ ਦੀ ਗੱਲ ਕਰ ਰਹੇ ਨੇ, ਇਹੋ ਜਿਹੇ ਅਸ਼ਲੀਲਤਾ ਭਰੇ ਨਹੀਂ ਗਾਣੇ ਗਾਉਂਦੇ, ਪੱਗ ਨੂੰ ਦੇਖ ਕੇ ਗੀਤ ਗਾਏ ਜਾਂਦੇ ਨੇ, ਉਹਨਾਂ ਦੇ ਨਾਲ ਖੜ੍ਹਨ ਦਾ ਫਾਇਦਾ ਗਾ ਤੇ ਨਹੀਂ ਐਵੇਂ ਦੇ ਕਲਾਕਾਰਾਂ ਦੇ ਨਾਲ ਨਹੀਂ ਖੜ੍ਹਨ ਦਾ ਫਾਇਦਾ, ਜੋ ਕਿ ਸਿਰਫ ਇੱਕ ਆਪਦੇ ਫੇਮ ਤੇ ਵਿਊ ਦੇ ਚੱਕਰ ਵਿੱਚ ਨੇ। ਪੱਗ ਨੂੰ ਤੇ ਕੇਸਾਂ ਨੂੰ ਦੇਖ ਕੇ ਚੱਲਣਾ ਬਹੁਤ ਜ਼ਰੂਰੀ ਆ। ਜੇ ਪੱਗ ਬੰਨ੍ਹਣੀ ਹੈਗੀ ਹੈ ਤਾਂ ਪੱਗ ਬੰਨ੍ਹ ਕੇ ਗੀਤ ਗਾਉਣੇ ਹੈਗੇ ਆ ਤਾਂ। ਗੱਲ ਚੰਗੀ ਲੱਗੀ, ਜ਼ਰੂਰ ਲਾਈਕ ਕਰਨਾ।